ਕਰ ਦਿੰਦੇ ਹੁਣ ਅਖੇ ਕਮੇਡੀ ਵੀ ਨਾਲ ਹੀ ਚੱਕ ਲੈਣੀ ਹੈ।
ਜੀ ਜੀ ਜੀ।
ਅਖੇ ਇੱਕ ਕਬੂਤਰ ਤੇ ਕਬੂਤਰੀ ਰੋਜ਼ ਅਸੀਂ ਜਾਂਦੇ ਸਾਡੇ ਆ, ਮੈਂ ਤੇ ਮੇਰਾ ਪਤੀ ਪਰਮੇਸ਼ਰ ਚੋਗਾ ਦਿੰਦੇ ਅਸੀਂ ਪਾ। ਉਹ ਚੋਗਾ ਖਾ ਕੇ ਦੋ ਦੋ ਘੰਟੇ ਲਾਉਂਦੇ, ਪਿਆਰ ਮੁਹੱਬਤ ਨਾਲ ਇੱਕ ਦੂਜੇ ਦੀ ਚੁੰਝ 'ਚ ਚੁੰਝ ਪਾਉਂਦੇ। ਦੇਖ ਕੇ ਮੈਨੂੰ ਮੇਰਾ ਪਤੀ ਪਰਮੇਸ਼ਰ ਆਂਹਦਾ, ਨੀ ਬੋਲ ਗਏ ਨਹੀਂ, ਇਦੋਂ ਵੱਧ ਸਵਰਗ ਕੀ ਹੋਊਗਾ ਹੋਰ। ਮੈਂ ਕਿਹਾ ਚੰਦਰਿਆ ਤੇਰੀ ਨਿਗਾਹ ਕਮਜ਼ੋਰ, ਇਹ ਦੋਨੇ ਨੇ ਚੋਰ, ਕੱਲ੍ਹ ਕਬੂਤਰ ਹੋਰ ਸੀ ਅੱਜ ਕਬੂਤਰੀ ਹੋਰ। ਇਹ ਹਰੀ ਸਿੰਘ ਦਿਲਬਰ ਦੀਆਂ ਗੱਲਾਂ ਜੀ, ਮੈਂ ਉਹਨਾਂ ਨੂੰ ਜ਼ਿਆਦਾ ਫੋਲੋ ਕਰਦੀ ਹਾਂ ਜੀ।
ਜੀ, ਆਹ ਸਾਡੇ ਵਾਲਾ ਕੈਮਰਾਮੈਨ ਨਾ ਤੁਹਾਡੇ ਗੱਲਾਂ ਸੁਣ ਸੁਣ ਕੇ ਐਂ ਆਪਦੀ ਜਵਾਨੀ ਯਾਦ ਕਰਦਾ। ਹਾਂਜੀ, ਤੇ ਜਦੋਂ ਤੁਸੀਂ ਪਰਿੰਦਾ ਜੀ ਨਾਲ ਕੰਮ ਕੀਤਾ?
ਪੁੱਤ ਇਹੋ ਜਿਹੇ ਕੈਮਰਾਮੈਨ ਕੁੱਟ ਵੀ ਖਾ ਲੈਂਦੇ ਕਈ ਵਾਰੀ।
ਬਹੁਤ ਖਾਧੀ ਹੋਊ ਮੈਨੂੰ ਲੱਗਦਾ।
ਹਾਂ, ਤੇ ਇੱਕ ਸਟੂਡੀਓ 'ਚ ਵਿਆਹ ਬੁੱਕ ਕਰ ਲਿਆ ਜੀ ਕਿਸੇ ਸਟੂਡੀਓ ਵਾਲੇ ਨੇ, ਤੇ ਮੁੰਡਾ ਸੀ ਨਵਾਂ ਯੰਗ ਏਜ ਦਾ, ਤੇ ਕੈਮਰਾ ਉਹਨੂੰ ਫੜਾਇਆ ਤੇ ਮੂਵੀ ਬਣਾਈ ਗਿਆ ਪੁੱਤ।
ਖਾਧੀ? ਹਾਂ
ਜਦੋਂ ਘਰ ਵਾਲਿਆਂ ਨੇ ਮੂਵੀ ਵੇਖੀ ਜੀ, ਤੇ ਉਹ ਤਾਂ ਕੁੜੀਆਂ ਦੇ ਮੂੰਹ ਕੰਨੀ ਝੱਕ ਗਿਆ ਤੇ ਕੈਮਰਾ ਲੋਕਾਂ ਦੇ ਪੈਰਾਂ ਕੰਨੀ ਸੀ। ਆਂਹਦਾ ਆਹ ਸਿਆਣ ਲਓ ਵੀ ਝਾਂਜਰ ਵਾਲੀ ਭੈਣ ਤੁਹਾਡੀ ਹੈ ਆਪ।